Two three.
ਮੇਰੀ ਗੱਲ ਸੁਣ, ਉਹ ਫੇੜੇ ਮੂੰਹ ਤੇਰਾ।
ਕਿੱਦਾਂ ਕਿੱਦਾਂ ਮੁੰਡੇ ਦੋਵੇਂ
ਮੇਰੀ ਗੱਲ ਸੁਣ, ਮੈਨੂੰ ਫੋਨ ਆਇਆ ਸੀ ਆਪਣੇ ਕਿਸੇ ਯਾਰ ਦੋਸਤ ਦਾ ਧਾਰੀ ਵਾਲੋਂ, ਤੇ ਮੈਨੂੰ ਕਹਿਣ ਡਿਆ ਸੀਗਾ ਵੀ ਤੂੰ ਸਾਡੇ ਲਾਗੇ ਆਇਆ ਵਾ ਤੇ ਚੱਲ ਇੱਥੋਂ ਹੋ ਜਾ।
ਆਇਆ ਉਹ ਵਿਚਾਰਾ ਬੱਸ ਤੇ ਆਇਆ ਸੀ ਤੇ ਮੈਂ ਲਾਉਣ ਚਲ ਗਿਆ ਉਹਨੂੰ।
ਝੂਠ ਨਾ ਬੋਲ, ਗਿਆ ਤੂੰ ਹੋਰ ਕੇ ਪਾਸੇ ਸੀ।
ਉੱਥੇ ਤੇ ਤੂੰ ਕਹਿਣਾ ਸਾਰੇ ਗੱਡੀਆਂ ਵਾਲੇ ਆਉਣੇ ਆ, ਤੇ ਫਿਰ ਉਹ ਤੇਰਾ ਯਾਰ ਕਿੱਥੋਂ ਆ ਗਿਆ ਬੱਸ ਤੇ?
ਉਹ ਡੈਡੀ ਉਹ ਕਰੋਂ
ਕਰੋਨਾ ਹੋ ਗਿਆ ਜੀ ਉਹਨੂੰ।
ਕਰੋਨਾ ਹੋ ਗਿਆ ਇਹ।
ਇੱਥੋਂ ਡੈਡੀ ਇਹ ਬਹਾਨਾ ਲਾ ਕੇ ਗਿਆ ਵਾ ਕਿ ਉੱਥੇ ਮੇਰੇ ਸਾਰੇ ਯਾਰ ਦੋਸਤ ਗੱਡੀਆਂ ਵਾਲੇ ਆਉਣੇ ਆ ਤੇ
ਕਿੱਧਰ ਨੂੰ ਆ, ਕਿੱਧਰ ਨੂੰ ਨਹੀਂ। ਇਹ
ਉਹ ਭਰਾ ਸ਼ਹਿਰ ਹੀ ਗਿਆ, ਮੇਰਾ ਖਹਿੜਾ ਛੱਡੋ ਚੰਗਾ, ਇਹਨੂੰ ਸੰਗਲ ਮਾਰ ਕੇ ਤੇ ਅੰਦਰ ਲਾ ਲਓ ਇਹਨੂੰ।
ਤੇ ਫਿਰ ਇਹੋ ਕੰਮ ਹੀ ਕਰਨਾ ਪੈਣਾ।
ਵੇਖ ਕਿੱਡਾ ਔਖਾ ਹੋਇਆ ਜੇ ਸੱਚੀ ਗੱਲ ਕਹੀ ਆ ਤੇ।
ਆਦਾ ਹੀ ਮਾਈਕ ਮੈਂ ਕੱਟ ਲਾ,
ਮੇਰਾ ਇਰਾਦਾ ਮੈਂ ਜੋਬਨ, ਮੇਰੀ ਗੱਲ ਸੁਣ, ਕਿਤੇ ਗਲਤ ਕੰਮਾਂ 'ਚ ਤਾਂ ਨਹੀਂ ਪੈ ਗਿਆ ਇਹ? ਬੇਇੱਜ਼ਤੀ ਕਰਾਊਗਾ। ਕਰਦਾ ਇਹਦੀ ਮਾਂ ਨਾਲ ਗੱਲ।
ਕੱਟ ਲਈ ਜੋ। ਇੱਕ
ਪੁੱਤ ਆ ਗਿਆ ਤੂੰ?
ਮੰਮੀ ਮੈਂ ਅੱਗੇ ਬੜੀ ਦੋਵਾਂ ਕੋ ਬੇਇੱਜ਼ਤੀ ਕਰਾ ਲਈ ਆ, ਤੇ ਹੁਣ ਤੁਸੀਂ ਨਾ ਕਰਨ ਲੱਗ ਪਿਓ।
ਗੱਲ ਪਈਦਾ ਅਗਲੇ ਦੇ।
ਦੱਸੋ ਕੰਮ ਹੀ ਕੋਈ?
ਕੰਮ ਇਹੀ, ਮੈਨੂੰ ਦੱਸ ਵੀ ਤੈਨੂੰ ਕੁੜੀ ਕਿੱਦਾਂ ਦੀ ਚਾਹੀਦੀ ਆ, ਤੇਰੀ ਮਾਸੀ ਰਿਸ਼ਤਾ ਕਰਾਉਣ ਡਈ ਆ।
ਉਹ ਮੈਨੂੰ ਕਿਸੇ ਦੇ ਤਰੀਕੇ ਦੀ ਵੀ ਕੁੜੀ ਨਹੀਂ ਚਾਹੀਦੀ। ਮੈਨੂੰ ਨਹੀਂ ਚਾਹੀਦੀ ਮਾਤਾ ਕੁੜੀ, ਠੀਕ ਹੈ ਨਾ? ਉਹਨਾਂ ਨਾ ਕਰਦੇ ਜਿਹੜੇ ਰਿਸ਼ਤਾ ਕਰਾਉਂਦੇ ਆ।
ਨਾ ਨਾ ਕਿਹੜੀ ਗੱਲੋਂ ਕਰਦਾ? ਆਂਦੀ ਵੀ ਕੁੜੀ ਪੜ੍ਹੀ ਆ, ਬੀਏ ਕੀਤੀ ਆ, ਸਿਲਾਈ ਕਢਾਈ ਦਾ ਕੋਰਸ ਕੀਤਾ ਵਾ, ਤੇ ਹੋਰ ਕੀ ਚਾਹੀਦਾ ਵਾ?
ਉਹ ਮੈਂ ਮਾਤਾ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ, ਨਾਲੇ ਜਿਹਨੂੰ ਮੈਂ ਕੁੜੀ ਨੂੰ ਜਾਣਦਾ ਹੋਊਗਾ ਨਾ ਉਹਨਾਂ ਵਿਆਹ ਕਰਾਉਣਾ।
ਦੋ ਇੱਕ।
ਮੇਰੀ ਗੱਲ ਸੁਣ, ਮਰਜ਼ੀ ਨਾਲ ਤੇ ਤੂੰ ਵਿਆਹ ਕਰਾਉਣਾ ਵਾ, ਜਿਹੜੀਆਂ ਆਉਂਦੀਆਂ ਨਾ ਮਰਜ਼ੀ ਦੇ ਨਾਲ ਉਹ ਨਾ ਲੰਗਰ ਪਾਣੀ ਪਕਾਉਂਦੀਆਂ ਹੀ ਓ। ਤੇ ਲੱਗਦਾ ਵੀ ਜਿਹੜਾ ਗੱਡੀ ਲੈ ਕੇ ਮੋਟਰਸਾਈਕਲ ਲੈ ਕੇ ਨਿਕਲਿਆ ਰਹਿਣਾ ਨਾ, ਉਹ ਕੋਈ ਗੱਲ ਹੈਗੀ ਆ ਤੇਰੇ ਦਿਮਾਗ ਦੇ ਵਿੱਚ? ਜੇ ਕੋਈ ਕੀੜਾ ਚੱਲਦਾ ਤਾਂ ਦੱਸ ਦੇ ਸਾਨੂੰ।
ਤੁਸੀਂ ਜੋ ਸੋਚਣਾ ਸੋਚੀ ਜਾਓ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਭਾਵੇਂ ਜਾ ਕੇ ਮੰਮੀ ਨੂੰ, ਉਹ ਮੰਮੀ ਨੂੰ ਕਹਿਣ ਡਿਆ, ਭਰਾ ਨੂੰ ਤੇ ਡੈਡੀ ਨੂੰ ਭਾਵੇਂ ਤੁਸੀਂ ਦੱਸ ਦਿਓ, ਮੈਨੂੰ ਡਰ ਨਹੀਂ ਪੈ ਗਿਆ ਉਹਨਾਂ ਦਾ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮੇਰੇ ਤੇ ਜ਼ਿੰਮੇਵਾਰੀ ਪੈ ਗਈ ਆ ਤੇ ਮੈਂ ਨਿਭਾਉਣੀ ਆ ਹੁਣ।
ਚਲੋ ਮੰਮੀ, ਇਹ ਤੇ ਗੱਲ ਬਾਅਦ ਦੀ ਆ, ਪਰ ਇੱਕ ਗੱਲ ਆ ਓਦਾਂ, ਅੱਜ ਕੱਲ ਦੇ ਨਿਆਣੇ ਵੀ ਕਿਹੜਾ ਕਿਸੇ ਨੂੰ ਦੱਸਦੇ ਯਾਰ, ਕਹਿ ਲੈਣ ਦੋ ਹੁਣ।
ਹੂੰ ਹੂੰ ਇਹ ਬਾਅਦ ਚ ਕਹਿਣੀ ਤੁਸੀਂ ਗੱਲ।
ਜੋ ਤਾਂ ਕਿਸੇ ਦਾ ਬੱਝਾ ਥੋੜਾ ਵਾ ਵੀ ਜਿੱਥੇ ਹੀ ਜਾਣਾ ਵਾ ਸਾਰਿਆਂ ਨੂੰ ਦੱਸ ਕੇ ਰੌਲਾ ਪਾ ਕੇ ਤੇ ਫੇਰ ਹੀ ਜਾਵੇ।
ਹੁਣ ਘਰ ਕਿੰਨੇ ਕੰਮ ਉਹ ਤੋਂ ਬਿਨਾਂ ਖਲੋਤੇ ਆ। ਗੱਡੀ ਲੈ ਗਿਆ ਸੀ ਤੇ ਇਹਨਾਂ ਨੇ ਵੀ ਖਾਦ ਲੈਣ ਜਾਣਾ ਸੀ ਤੇ ਇੱਕ ਇਹ ਵਾਕਾ ਵਾ।
ਨਹੀਂ ਸਾਰੇ ਦੁਬਾਰਾ ਕਰਨਾ।
ਹਾਂਜੀ ਹਾਂਜੀ, ਉਹ ਬੱਚਾ ਥੋੜੀ ਜਿਹੀ।
ਉੱਥੋਂ ਹੀ ਉੱਥੋਂ ਹੀ ਜਿਹੜਾ ਵੀ ਉਹ ਕਿਸੇ ਦਾ ਬੱਚਾ।
ਉਹ ਡਿਲੀਟ ਕਰੀ ਜਾਵੇ ਭੈਣ ਜੀ।
ਦੋ ਇੱਕ।
ਜੋ ਤਾਂ ਕਿਸੇ ਦਾ ਬੱਝਾ ਥੋੜਾ ਵਾ ਵੀ ਜਿੱਥੇ ਜਾਣਾ ਵਾ ਸਾਰੇ ਟੱਬਰ ਦੇ ਸਾਈਨ ਕਰਾ ਕੇ ਤੇ ਫੇਰ ਹੀ ਜਾਣਾ ਹੁੰਦਾ ਵਾ, ਕਿਤੇ ਬੱਚੇ ਨੂੰ ਜਾਣਾ ਵੀ ਪੈਂਦਾ ਦੱਸੇ ਤੋਂ ਬਿਨਾਂ।
ਇਹ ਸਮਝ ਹੁਣ ਤੱਕ ਤੇ ਆਈ ਨਹੀਂ, ਛੱਬੀਆਂ ਸਤਾਈਆਂ ਸਾਲਾਂ ਦਾ ਹੋ ਚੱਲਿਆ ਵਾ ਤੇ ਗਾਂਹ ਪਤਾ ਨਹੀਂ ਕਦੋਂ ਆਉਣੀ ਹੈ।
ਬੋਲੋ ਕੁਝ।
ਹੂੰ ਹੂੰ ਹੂੰ
ਕੀ ਬੋਲੇ ਨੇ? ਜਾ, ਮੈਨੂੰ ਬਹੁਤਾ ਗਿਆਨ ਨਾ ਦੇ, ਆ ਚੌਲ ਫੜ ਤੇ ਜਾ। ਇਹੋ ਹੀ ਦੱਸਦੀ ਆ ਕਿ ਉਹ ਚਲ ਗਿਆ, ਉਹ ਮੰਮੀ ਕੋ ਪੈਸੇ ਲੈ ਗਿਆ, ਉਹ ਗੱਡੀ ਲੈ ਗਿਆ, ਬਸ ਉਹ ਪਿਓ ਪੁੱਤ ਰੌਲਾ ਪਾਉਂਦਾ ਪੈਂਦੇ ਆ।
Two three.
ਆ ਕਿਹਦਾ ਫੋਨ ਆ ਗਿਆ? ਇਹ ਕਿ ਚਲ ਗਿਆ ਵਾ ਧਾਰੀਵਾਲ, ਉੱਥੇ ਕੀ ਕਰਨ ਗਿਆ ਬੰਦਾ ਪੁੱਛੇ ਭਲਾ। ਆਉਂਦਾ ਵਾ ਨਾ, ਇਹਦੀ ਕਲਾਸ ਤੇ ਹੁਣੇ ਲਾਉਣਾ ਨਾ ਮੈਂ। ਪੁੱਠੇ ਕੰਮ ਫੜੇ ਇਹਨੇ ਮੁੰਡੇ ਨੇ। ਮਾਈਕ
Two three.
ਧੁੱਪ ਡੇ ਸੇ। ਇਹਨੇ ਕੋਈ ਨਾ ਕੋਈ ਕੰਮ ਪੁੱਠਾ ਕਰ ਦੇਣਾ ਜੇ, ਇਹਨੂੰ ਪੁੱਛੋ ਜਾ ਕੇ।
ਚਲਾ ਫਿਰ ਮੈਂ- ਚਲਾ ਮੇਰਾ ਪੁੱਛ ਕੇ ਆਈਏ ਪੁੱਤ। ਆ ਮੇਰਾ ਪੁੱਤ, ਆ ਜਾ ਜਾ।
ਵੀਰ ਨਿਕਲ।
Two three.
ਵੇਖ ਮੰਮੀ ਦੀ ਹੱਦ ਹੋ ਗਈ ਵੀ ਅਸੀਂ ਉਹਨੂੰ ਸਮਝਾਉਣ ਗਏ ਆ ਦੋਵੇਂ ਜਣੇ, ਉਲਟਾ ਸਾਨੂੰ ਡਏ ਆ ਕਹਿਣ। ਨਾਲੇ ਜੋਤ ਦਾ ਕੀ ਇਹ ਚ ਕਸੂਰ ਵਾ? ਉਹਨੇ ਤਾਂ ਮੈਨੂੰ ਦੱਸੀ ਨਹੀਂ ਕੋਈ ਗੱਲ। ਕੋਈ ਹਾਲ ਨਹੀਂ।
Two three.
ਮੇਰੀ ਗੱਲ ਸੁਣ। ਉਹ ਫੇਟੇ ਮੂੰਹ ਤੇਰਾ।
ਕਿੱਦਾਂ ਕਿੱਦਾਂ ਮੁੰਡੇ ਦੋਵੇਂ
ਮੇਰੀ ਗੱਲ ਸੁਣ, ਮੈਨੂੰ ਫੋਨ ਆਇਆ ਸੀ ਆਪਣੇ ਕਿਸੇ ਯਾਰ ਦੋਸਤ ਦਾ ਧਾਰੀ ਵਾਲੋਂ, ਤੇ ਮੈਨੂੰ ਕਹਿਣ ਡਿਆ ਸੀਗਾ ਵੀ ਤੂੰ ਸਾਡੇ ਲਾਗੇ ਆਇਆ ਵਾ ਤੇ ਚੱਲ ਇੱਥੋਂ ਹੋ ਜਾ।
ਆਇਆ ਉਹ ਵਿਚਾਰਾ ਬੱਸ ਤੇ ਆਇਆ ਸੀ ਤੇ ਮੈਂ ਲਾਉਣ ਚਲ ਗਿਆ ਉਹਨੂੰ।
ਝੂਠ ਨਾ ਬੋਲ, ਗਿਆ ਤੂੰ ਹੋਰ ਕੇ ਪਾਸੇ ਸੀ।
ਉੱਥੇ ਤੇ ਤੂੰ ਕਹਿਣਾ ਸਾਰੇ ਗੱਡੀਆਂ ਵਾਲੇ ਆਉਣੇ ਆ, ਤੇ ਫਿਰ ਉਹ ਤੇਰਾ ਯਾਰ ਕਿੱਥੋਂ ਆ ਗਿਆ ਬੱਸ ਤੇ?
ਉਹ ਡੈਡੀ ਉਹ ਕਰੋਂ
ਕਰੋਨਾ ਹੋ ਗਿਆ ਜੀ ਉਹਨੂੰ।
ਕਰੋਨਾ ਹੋ ਗਿਆ ਇਹ।
ਇੱਥੋਂ ਡੈਡੀ ਇਹ ਬਹਾਨਾ ਲਾ ਕੇ ਗਿਆ ਵਾ ਕਿ ਉੱਥੇ ਮੇਰੇ ਸਾਰੇ ਯਾਰ ਦੋਸਤ ਗੱਡੀਆਂ ਵਾਲੇ ਆਉਣੇ ਆ, ਤੇ
ਕਿੱਧਰ ਨੂੰ ਆ, ਕਿੱਧਰ ਨੂੰ ਨਹੀਂ ਇਹ।
ਉਹ ਭਰਾ ਸ਼ਹਿਰ ਹੀ ਗਿਆ ਮੇਰਾ, ਖਹਿੜਾ ਛੱਡੋ ਚੰਗਾ, ਇਹਨੂੰ ਸੰਗਲ ਮਾਰ ਕੇ ਤੇ ਅੰਦਰ ਲਾ ਲਓ ਇਹਨੂੰ।
ਤੇ ਫਿਰ ਇਹੋ ਕੰਮ ਹੀ ਕਰਨਾ ਪੈਣਾ।
ਵੇਖ ਕਿੱਡਾ ਔਖਾ ਹੋਇਆ ਜੇ ਸੱਚੀ ਗੱਲ ਕਹੀ ਆ ਤੇ।
ਆਦਾ ਹੀ ਮਾਈਕ ਮੈਂ ਕੱਟ ਲਾ,
ਮੇਰਾ ਇਰਾਦਾ ਮੈਂ ਪਤਾ ਜੋਬਨ ਮੇਰੀ ਗੱਲ ਸੁਣ, ਕਿਤੇ ਗਲਤ ਕੰਮਾਂ 'ਚ ਤਾਂ ਨਹੀਂ ਪੈ ਗਿਆ ਇਹ? ਬੇਇੱਜ਼ਤੀ ਕਰਾਊਗਾ। ਕਰਦਾ ਇਹਦੀ ਮਾਂ ਨਾਲ ਗੱਲ।
ਕੱਟ ਲਈ ਜੋ। ਇੱਕ।
ਪੁੱਤ ਆ ਗਿਆ ਵਾਂ ਤੂੰ?
ਮੰਮੀ ਮੈਂ ਅੱਗੇ ਬੜੀ ਦੋਵਾਂ ਕੋ ਬੇਇੱਜ਼ਤੀ ਕਰਾ ਲਈ ਆ, ਤੇ ਹੁਣ ਤੁਸੀਂ ਨਾ ਕਰਨ ਲੱਗ ਪਿਓ।
ਗੱਲ ਪਈਦਾ ਅਗਲੇ ਦੇ।
ਦੱਸੋ ਕੰਮ ਹੀ ਕੋਈ?
ਕੰਮ ਇਹੀ, ਮੈਨੂੰ ਦੱਸ ਵੀ ਤੈਨੂੰ ਕੁੜੀ ਕਿੱਦਾਂ ਦੀ ਚਾਹੀਦੀ ਆ, ਤੇਰੀ ਮਾਸੀ ਰਿਸ਼ਤਾ ਕਰਾਉਣ ਡਈ ਆ।
ਉਹ ਮੈਨੂੰ ਕਿਸੇ ਦੇ ਤਰੀਕੇ ਦੀ ਵੀ ਕੁੜੀ ਨਹੀਂ ਚਾਹੀਦੀ। ਮੈਨੂੰ ਨਹੀਂ ਚਾਹੀਦੀ ਮਾਤਾ ਕੁੜੀ, ਠੀਕ ਹੈ ਨਾ? ਉਹਨਾਂ ਨਾ ਕਰਦੇ ਜਿਹੜੇ ਰਿਸ਼ਤਾ ਕਰਾਉਂਦੇ ਆ।
ਨਾ ਨਾ ਕਿਹੜੀ ਗੱਲੋਂ ਕਰਦਾ? ਆਂਦੀ ਵੀ ਕੁੜੀ ਪੜ੍ਹੀ ਆ, ਬੀਏ ਕੀਤੀ ਆ, ਸਿਲਾਈ ਕਢਾਈ ਦਾ ਕੋਰਸ ਕੀਤਾ ਵਾ, ਤੇ ਹੋਰ ਕੀ ਚਾਹੀਦਾ ਵਾ?
ਉਹ ਮੈਂ ਮਾਤਾ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ, ਨਾਲੇ ਜਿਹਨੂੰ ਮੈਂ ਕੁੜੀ ਨੂੰ ਜਾਣਦਾ ਹੋਊਗਾ ਨਾ ਉਹਨਾਂ ਵਿਆਹ ਕਰਾਉਣਾ।
ਮੇਰੀ ਗੱਲ ਸੁਣ, ਮਰਜ਼ੀ ਨਾਲ ਤਾਂ ਤੂੰ ਵਿਆਹ ਕਰਾਉਣਾ ਵਾ, ਜਿਹੜੀਆਂ ਆਉਂਦੀਆਂ ਨਾ ਮਰਜ਼ੀ ਦੇ ਨਾਲ, ਉਹ ਨਾ ਲੰਗਰ ਪਾਣੀ ਪਕਾਉਂਦੀਆਂ ਹੀ ਓ, ਤੇ ਲੱਗਦਾ ਵੀ ਜਿਹੜਾ ਗੱਡੀ ਲੈ ਕੇ ਮੋਟਰਸਾਈਕਲ ਲੈ ਕੇ ਨਿਕਲਿਆ ਰਹਿਣਾ ਨਾ, ਉਹ ਕੋਈ ਗੱਲ ਹੈਗੀ ਆ ਤੇਰੇ ਦਿਮਾਗ ਦੇ ਵਿੱਚ? ਜੇ ਕੋਈ ਕੀੜਾ ਚੱਲਦਾ ਤਾਂ ਦੱਸ ਦੇ ਸਾਨੂੰ।
ਤੁਸੀਂ ਜੋ ਸੋਚਣਾ ਸੋਚੀ ਜਾਓ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਭਾਵੇਂ ਜਾ ਕੇ ਮੰਮੀ ਨੂੰ, ਉਹ ਮੰਮੀ ਨੂੰ ਕਹਿਣ ਡਿਆ, ਭਰਾ ਨੂੰ ਤੇ ਡੈਡੀ ਨੂੰ ਭਾਵੇਂ ਤੁਸੀਂ ਦੱਸ ਦਿਓ, ਮੈਨੂੰ ਡਰ ਨਹੀਂ ਪੈ ਗਿਆ ਉਹਨਾਂ ਦਾ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮੇਰੇ ਤੇ ਜ਼ਿੰਮੇਵਾਰੀ ਪੈ ਗਈ ਆ ਤੇ ਮੈਂ ਨਿਭਾਉਣੀ ਆ ਹੁਣ।
ਚਲੋ ਮੰਮੀ, ਇਹ ਤੇ ਗੱਲ ਬਾਅਦ ਦੀ ਆ, ਪਰ ਇੱਕ ਗੱਲ ਆ ਓਦਾਂ, ਅੱਜ ਕੱਲ ਦੇ ਨਿਆਣੇ ਵੀ ਕਿਹੜਾ ਕਿਸੇ ਨੂੰ ਦੱਸਦੇ।
ਹੂੰ ਹੂੰ ਇਹ ਬਾਅਦ ਚ ਕਹਿਣੀ ਤੁਸੀਂ ਗੱਲ।
ਯਾਰ ਕਹਿ ਲੈਣ ਦੋ ਹੁਣ।
ਜੋ ਤਾਂ ਕਿਸੇ ਦਾ ਬੱਝਾ ਥੋੜਾ ਵਾ ਵੀ ਜਿੱਥੇ ਹੀ ਜਾਣਾ ਵਾ ਸਾਰਿਆਂ ਨੂੰ ਦੱਸ ਕੇ ਰੌਲਾ ਪਾ ਕੇ ਤੇ ਫੇਰ ਹੀ ਜਾਵੇ।
ਹੁਣ ਘਰ ਕਿੰਨੇ ਕੰਮ ਉਹ ਤੋਂ ਬਿਨਾਂ ਖਲੋਤੇ ਆ। ਗੱਡੀ ਲੈ ਗਿਆ ਸੀ ਤੇ ਇਹਨਾਂ ਨੇ ਵੀ ਖਾਦ ਲੈਣ ਜਾਣਾ ਸੀ ਤੇ ਇੱਕ ਇਹ ਵਾਕਾ ਵਾ।
ਨਹੀਂ ਸਾਰੇ ਦੁਬਾਰਾ ਕਰਨਾ।
ਹਾਂਜੀ ਹਾਂਜੀ, ਉਹ ਬੱਚਾ ਥੋੜੀ ਹੈ।
ਉੱਥੋਂ ਹੀ ਉੱਥੋਂ ਹੀ ਜਿਹੜਾ ਵੀ ਉਹ ਕਿਸੇ ਦਾ ਬੱਚਾ।
ਉਹ ਡਿਲੀਟ ਕਰੀ ਜਾਇਓ ਭੈਣ ਜੀ।
ਦੋ ਇੱਕ।
ਜੋ ਤਾਂ ਕਿਸੇ ਦਾ ਬੱਝਾ ਥੋੜਾ ਵਾ ਵੀ ਜਿੱਥੇ ਜਾਣਾ ਵਾ ਸਾਰੇ ਟੱਬਰ ਦੇ ਸਾਈਨ ਕਰਾ ਕੇ ਤੇ ਫੇਰ ਹੀ ਜਾਣਾ ਹੁੰਦਾ ਵਾ, ਕਿਤੇ ਬੱਚੇ ਨੂੰ ਜਾਣਾ ਵੀ ਪੈਂਦਾ ਦੱਸੇ ਤੋਂ ਬਿਨਾਂ।
ਇਹ ਸਮਝ ਹੁਣ ਤੱਕ ਤੇ ਆਈ ਨਹੀਂ, ਛੱਬੀਆਂ ਸਤਾਈਆਂ ਸਾਲਾਂ ਦਾ ਹੋ ਚੱਲਿਆ ਵਾ ਤੇ ਗਾਂਹ ਪਤਾ ਨਹੀਂ ਕਦੋਂ ਆਉਣੀ ਹੈ। ਬੋਲੋ ਕੁਝ।
ਗਾੜੀ ਨਹੀਂ ਬੋਲੇ।
ਹੂੰ ਹੂੰ ਹੂੰ
ਕੀ ਬੋਲੇ ਨੇ? ਜਾ, ਮੈਨੂੰ ਬਹੁਤਾ ਗਿਆਨ ਨਾ ਦੇ, ਆ ਚੌਲ ਫੜ ਤੇ ਜਾ। ਇਹੋ ਹੀ ਦੱਸਦੀ ਆ ਕਿ ਉਹ ਚਲ ਗਿਆ, ਉਹ ਮੰਮੀ ਕੋ ਪੈਸੇ ਲੈ ਗਿਆ, ਉਹ ਗੱਡੀ ਲੈ ਗਿਆ, ਬਸ ਉਹ ਪਿਓ ਪੁੱਤ ਰੌਲਾ ਪਾਉਣ ਲੱਗ ਪੈਂਦੇ ਆ।
Two three.
ਆ ਗਿਆ ਫੋਨ ਆ ਗਿਆ। ਲੈ ਕੇ ਚਲ ਗਿਆ ਵਾ ਧਾਰੀਵਾਲ, ਉੱਥੇ ਕੀ ਕਰਨ ਗਿਆ ਬੰਦਾ ਪੁੱਛੇ ਭਲਾ। ਆਉਂਦਾ ਵਾ ਨਾ, ਇਹਦੀ ਕਲਾਸ ਤੇ ਹੁਣੇ ਲਾਉਣਾ ਨਾ ਮੈਂ। ਪੁੱਠੇ ਕੰਮ ਫੜੇ ਇਹਨੇ ਮੁੰਡੇ ਨੇ। ਮਾਈਕ
Two three.
ਧੁੱਪ ਡੇ ਸੇ। ਇਹਨੇ ਕੋਈ ਨਾ ਕੋਈ ਕੰਮ ਪੁੱਠਾ ਕਰ ਦੇਣਾ ਜੇ, ਇਹਨੂੰ ਪੁੱਛੋ ਜਾ ਕੇ।
ਚਲ ਆ ਫਿਰ, ਚਲਾ ਮੇਰਾ ਪੁੱਛ ਕੇ ਆਈਏ ਪੁੱਤ। ਆ ਮੇਰਾ ਪੁੱਤ, ਆ ਜਾ ਆ ਜਾ।
ਵੀਰ ਨਿਕਲ।
Two three.
ਵੇਖ ਮੰਮੀ ਦੀ ਹੱਦ ਹੋ ਗਈ ਵੀ ਅਸੀਂ ਉਹਨੂੰ ਸਮਝਾਉਣ ਗਏ ਆ ਦੋਵੇਂ ਜਣੇ, ਉਲਟਾ ਸਾਨੂੰ ਡਏ ਆ ਕਹਿਣ। ਨਾਲੇ ਜੋਤ ਦਾ ਕੀ ਇਹ ਚ ਕਸੂਰ ਵਾ? ਉਹਨੇ ਤਾਂ ਮੈਨੂੰ ਦੱਸੀ ਨਹੀਂ ਕੋਈ ਗੱਲ। ਕੋਈ ਹਾਲ ਨਹੀਂ।